ਸਵਾਗਤ ਹੈ ਤੁਹਾਡਾ ਸਾਂਝੀ ਆਵਾਜ਼ ਰੇਡੀਓ ਮੈਲਬਨ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਸਪੈਸ਼ਲ ਇੰਟਰਵਿਊ ਸੈਗਮੈਂਟ ਵਿੱਚ ਸਾਡੇ ਨਾਲ ਜੁੜੇ ਨੇ ਪੰਜਾਬ ਦੇ ਮਸ਼ਹੂਰ ਗਾਇਕ, ਗੀਤਕਾਰ ਤੇ ਅਦਾਕਾਰ ਅੰਮ੍ਰਿਤ ਮਾਨ, ਜੋ ਆਪਣੀ ਆਉਣ ਵਾਲੀ ਫ਼ਿਲਮ ਸ਼ੁਕਰਾਨਾ ਨਾਲ ਵੱਡੀ ਸਕਰੀਨ ਤੇ ਵਾਪਸੀ ਕਰ ਰਹੇ ਨੇ। ਅੰਮ੍ਰਿਤ ਮਾਨ ਦਾ ਸਫ਼ਰ ਸੰਗੀਤ ਦੀ ਦੁਨੀਆ ਵਿੱਚ ਬਹੁਤ ਹੀ ਇਨਸਪਾਇਰਿੰਗ ਰਿਹਾ ਹੈ। ਦੇਸੀ ਦਾ ਡਰਮ ਵਰਗੇ ਹਿੱਟ ਗੀਤਾਂ ਤੋਂ ਲੈ ਕੇ ਬੰਬ ਜੱਟ ਤੱਕ ਉਹਨਾਂ ਨੇ ਹਰ ਵਾਰ ਸਾਡੇ ਦਿਲਾਂ ਤੇ ਰਾਜ ਕੀਤਾ ਹੈ। ਬਈ ਇੱਕ ਗੱਲ ਤੇ ਮੰਨਣ ਵਾਲੀ ਹੈ ਕਿ ਉਹਨਾਂ ਦੀ ਗਾਇਕੀ ਵਿੱਚ ਗੱਲਬਾਤ ਦਾ ਅੰਦਾਜ਼, ਸ਼ਬਦਾਂ ਦੀ ਖੂਬਸੂਰਤੀ ਤੇ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਦਾ ਜੋਸ਼ ਨਜ਼ਰ ਆਉਂਦਾ ਹੈ। ਸਿਰਫ ਸਿੰਗਿੰਗ ਹੀ ਨਹੀਂ ਬਲਕਿ ਐਕਟਿੰਗ ਵਿੱਚ ਵੀ ਅੰਮ੍ਰਿਤ ਮਾਨ ਨੇ ਆਪਣੇ ਸੂਝਵਾਨ ਤੇ ਅਭਿਨਵ ਸਟਾਈਲ ਨਾਲ ਖੂਬ ਧਾਕ ਜਮਾਈ ਹੈ। ਚੰਨਾ ਮੇਰਿਆ, ਲੌਂਗ ਲਾਚੀ, ਆਟੇ ਦੀ ਚਿੜੀ, ਦੋ ਦੂਣੀ ਪੰਜ ਵਰਗੀਆਂ ਫਿਲਮਾਂ ਵਿੱਚ ਉਹਨਾਂ ਦੀਆਂ ਭੂਮਿਕਾਵਾਂ ਨੇ ਉਹਨਾਂ ਨੂੰ ਫਿਲਮੀ ਜਗਤ ਵਿੱਚ ਮਜ਼ਬੂਤ ਪਹਿਚਾਣ ਦਿਵਾਈ ਹੈ। ਅੰਮ੍ਰਿਤ ਮਾਨ ਦੀ ਆਉਣ ਵਾਲੀ ਫ਼ਿਲਮ ਸ਼ੁਕਰਾਨਾ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਇਹ ਫ਼ਿਲਮ ਸਿਰਫ ਮਨੋਰੰਜਨ ਹੀ ਨਹੀਂ ਬਲਕਿ ਖਾਸ ਸੁਨੇਹਾ ਵੀ ਲਿਆ ਰਹੀ ਹੈ, ਜਿਸ ਵਿੱਚ ਅੰਮ੍ਰਿਤ ਮਾਨ ਦੀ ਭੂਮਿਕਾ ਕਹਾਣੀ ਨੂੰ ਇੱਕ ਨਵੀਂ ਦਿਸ਼ਾ 'ਚ ਲੈ ਕੇ ਜਾਂਦੀ ਹੈ। ਇਸ ਫ਼ਿਲਮ ਵਿੱਚ ਉਹਨਾਂ ਦੇ ਕਿਰਦਾਰ ਤੇ ਕਹਾਣੀ ਦੇ ਬਾਰੇ ਸੁਣਨ ਲਈ ਅਸੀਂ ਹੋਰ ਬੇਸਬਰੀ ਨਾਲ ਉਹਨਾਂ ਦੀ ਗੱਲਬਾਤ ਦਾ ਇੰਤਜ਼ਾਰ ਕਰ ਰਹੇ ਹਾਂ। ਵੀ ਅਸਲੀਅਤ ਵਿੱਚ ਅੰਮ੍ਰਿਤ ਮਾਨ ਸਿਰਫ ਇੱਕ ਸਟਾਰ ਨਹੀਂ ਬਲਕਿ ਪੰਜਾਬੀ ਨੌਜਵਾਨਾਂ ਲਈ ਪ੍ਰੇਰਣਾ ਹੈ। ਚਾਹੇ ਸੰਗੀਤ ਹੋਵੇ ਜਾਂ ਫਿਲਮਾਂ, ਉਹਨਾਂ ਨੇ ਹਮੇਸ਼ਾ ਕੁਝ ਵੱਖਰਾ, ਕੁਝ ਖਾਸ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਸਾਡੇ ਨਾਲ ਜੁੜੋ ਤੇ ਜਾਣੋ ਅੰਮ੍ਰਿਤ ਮਾਨ ਦੇ ਦਿਲਚਸਪ ਸਫ਼ਰ, ਨਵੀਂ ਫ਼ਿਲਮ ਸ਼ੁਕਰਾਨਾ ਤੇ ਉਹਨਾਂ ਦੇ ਕਿਰਦਾਰ ਬਾਰੇ ਸਿਰਫ ਸਾਡੇ ਇਸ ਖਾਸ ਇੰਟਰਵਿਊ ਦੇ ਵਿੱਚ। ਸਾਡੇ ਨਾਲ ਜੁੜੇ ਨੇ ਅੰਮ੍ਰਿਤ ਮਾਨ ਜੀ। Welcome to the show sir.
ਸਤਿ ਸ਼੍ਰੀ ਅਕਾਲ ਜੀ, thank you so much, thank you, ਬਹੁਤ ਸ਼ੁਕਰੀਆ।
ਲਓ ਸਰ, ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਫ਼ਿਲਮ ਰਿਲੀਜ਼ ਹੋ ਰਹੀ ਹੈ ਜੀ ਤੁਹਾਡੀ, ਔਰ ਬਹੁਤ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ ਦੋਸਤਾਂ ਦਾ।
ਜੀ ਬਿਲਕੁਲ, ਬੜੀ ਮਿਹਨਤ ਨਾਲ ਫਿਲਮ ਸ਼ੂਟ ਕੀਤੀ ਹੈ ਜੀ, ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਜਗਦੀਪ ਵੜਿੰਗ ਬਾਈ ਨੇ ਲਿਖੀ ਹੈ, ਡਾਇਰੈਕਟਰ ਸਿਮਰਜੀਤ ਬਾਈ ਨੇ ਕੀਤੀ ਹੈ। ਸੋ ਮਤਲਬ ਅੰਗਰੇਜ਼ ਵਰਗੀਆਂ ਫਿਲਮਾਂ, ਜੋ ਮੁਕਲਾਵਾ ਵਰਗੀਆਂ ਫਿਲਮਾਂ, ਤੂੰ ਮੇਰਾ ਬਾਈ ਮੈਂ ਤੇਰਾ ਬਾਈ ਵਰਗੀਆਂ ਫਿਲਮਾਂ ਦੇ ਚੁੱਕੇ ਹੈ, ਜੋ ਨਿੱਕਾ ਜੈਲਦਾਰ ਵਰਗੀਆਂ ਫਿਲਮਾਂ। ਸੋ ਇਦਾਂ ਦੀਆਂ ਫਿਲਮਾਂ ਦੇਣ ਵਾਲੇ ਡਾਇਰੈਕਟਰ ਨਾਲ ਤੁਸੀਂ ਜਦੋਂ ਕੰਮ ਕਰਦੇ ਹੋ ਤੇ ਸਪੈਸ਼ਲੀ ਬੂਹੇ ਬਾਰੀਆਂ, ਚੱਲ ਜਿੰਦੀ ਹੈ ਸ਼ਾਇਰ ਵਰਗੀਆਂ ਫਿਲਮਾਂ ਲਿਖਣ ਵਾਲੇ ਰਾਈਟਰ ਨਾਲ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਉਹ ਸੋਨੇ ਤੇ ਸੁਹਾਗਾ ਹੋ ਜਾਂਦਾ। ਸੋ ਮੈਂ ਬੜਾ I feel honoured ਕਿ ਮੈਨੂੰ ਐਡੀ ਸੋਹਣੀ ਟੀਮ ਮਿਲੀ ਤੇ ਮੈਂ ਕੰਮ ਕਰ ਰਿਹਾ ਉਹਨਾਂ।
ਜੀ ਜੀ ਅੱਛਾ, ਇੱਕ ਚੀਜ਼ ਹੈ, ਤੁਸੀਂ ਵੈਸੇ ਵਧੀਆ ਕਿਹਾ ਜੀ ਕਿ ਵਧੀਆ ਟੀਮ ਦੇ ਨਾਲ ਕੰਮ ਕਰਨਾ, ਪਰ ਇਹਦੇ ਵਿੱਚ ਨੀਰੂ ਬਾਜਵਾ ਵੀ ਤੇ ਖਾਸ ਲੱਗਦੇ, ਕਿਉਂਕਿ ਤੁਸੀਂ ਪਹਿਲਾਂ ਵੀ ਫਿਲਮਾਂ ਉਹਨਾਂ ਨਾਲ ਕੀਤੀ ਹੈ। ਕੋਈ ਖਾਸ ਜੋੜੀ ਦਾ ਕਮਾਲ ਤੇ ਨਹੀਂ ਕਿ ਹਾਂ ਜੀ ਇਹਨਾਂ ਨਾਲ ਫਿਲਮਾਂ ਕਰਨੀਆਂ ਵਧੀਆ ਲੱਗਦੀ ਹੈ?
ਜੀ ਬਿਲਕੁਲ।
ਜੀ। ਨੀਰੂ ਜੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜੇ ਮਤਲਬ ਐਕਸਪੀਰੀਅੰਸ ਤੇ ਸੀਨੀਅਰ ਆਰਟਿਸਟ ਨੇ ਤੇ ਕਾਫੀ ਟਾਈਮ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਮਤਲਬ ਆਪਦਾ ਲੋਹਾ ਮਨਵਾਇਆ ਕਾਫੀ ਟਾਈਮ ਤੋਂ, ਹਨਾ। ਤੇ ਉਹਨਾਂ ਨੇ ਮਤਲਬ ਇਹ ਸਾਬਤ ਕੀਤਾ ਵੀ ਕੁੜੀਆਂ ਲਈ ਵੀ ਜਿਹੜੀ ਇਹ ਫੀਲਡ ਹੈ ਉਹ ਬਹੁਤ ਵਧੀਆ ਹੈ।
ਬਿਲਕੁਲ ਜੀ।
ਜੇ ਮਤਲਬ ਕੁੜੀਆਂ ਆਪਣੇ ਆਪ ਨੂੰ ਥੋੜਾ ਸੌਰਟ ਕਰਕੇ, ਮਿਹਨਤ ਕਰਕੇ, ਡਿਸਪਲਿਨਡ ਰਹਿ ਕੇ ਤੇ ਆਪਦਾ ਇੱਕ ਸਟੈਂਡ ਰੱਖ ਕੇ ਕੰਮ ਕਰਨ ਤੇ ਤਾਂ why not, ਮਤਲਬ she is an example.
ਜੀ
ਤੇ ਉਹਨਾਂ ਨਾਲ ਕੰਮ, ਮੈਂ ਤਾਂ ਹੀ ਤਾਂ ਕਿਹਾ ਕਿ ਸਟਾਰ ਕਾਸਟ ਤਾਂ ਚਲੋ ਜਸ ਬਾਜਵਾ, ਨੀਰੂ ਬਾਜਵਾ, ਇਹਨਾਂ ਨੂੰ ਸਾਰੇ ਲੋਕ ਪਿਆਰ ਕਰਦੇ ਨੇ, ਪਰ ਜਿਹੜੇ ਬਿਹਾਈਂਡ ਦਾ ਕੈਮਰਾ ਲੋਕ ਨੇ, ਸਿਮਰਜੀਤ ਜੀ ਜਾਂ ਜਗਦੀਪ ਵੜਿੰਗ, ਉਹ ਸੋਨੇ ਤੇ ਸੁਹਾਗਾ ਹੋ ਗਿਆ।
ਜੀ।
ਸੋ ਇਹ ਓਵਰਆਲ ਇੱਕ ਪਾਵਰ ਪੈਕਡ ਟੀਮ ਹੈ। ਬਾਬੇ ਦੀ ਕਿਰਪਾ ਨਾਲ ਗੁਰੂ ਮਹਾਰਾਜ ਨੇ ਸਾਡਾ ਪਹਿਲਾ ਗੀਤ ਆਇਆ ਸ਼ੁਕਰਾਨਾ, ਉਹ ਗੀਤ ਨੂੰ ਇੰਨਾ ਪਿਆਰ ਦਿੱਤਾ ਲੋਕਾਂ ਨੇ, ਉਸ ਤੋਂ ਬਾਅਦ ਫਿਲਮ ਦੇ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ। So I think all in all it's a family drama, it's a package and it's a must watch family movie.
Sir, ਮੈਂ ਇਸੇ ਗੱਲ ਤੇ ਆ ਰਿਹਾ ਸੀ, ਪਰਿਵਾਰ ਤੁਸੀਂ ਕਿਹਾ ਜੀ ਫੈਮਿਲੀ ਮੂਵੀ ਹੈ, ਪਰ ਜਿਵੇਂ ਕਿ ਕਿਹਾ ਜਾ ਰਿਹਾ ਕਿ ਪਹਿਲਾਂ ਪੰਜਾਬੀ ਦੇ ਵਿੱਚ ਨਾ ਬਹੁਤ ਸ਼ੁਰੂ ਹੋ ਗਿਆ ਸੀ ਫਿਲਮਾਂ ਦੇ ਵਿੱਚ, ਖਾਸ ਕਰਕੇ ਗੀਤਾਂ ਦੇ ਵਿੱਚ ਤੇ ਹੈ ਹੀ ਸੀ ਅਸਲੇ ਦਾ ਇਸਤੇਮਾਲ ਤੇ ਲੜਾਈ ਝਗੜਾ ਤੇ ਨਾ ਗੋਲੀ ਤੇ ਮਾਰ ਕਾਟ ਸਭ ਕੁਝ ਚੱਲ ਰਿਹਾ ਸੀ। ਪਰ ਹੁਣ ਕੁਛ ਇੱਕ ਚੀਜ਼ਾਂ ਹੋਈਆਂ ਕਿ ਇਹ ਮਹਿਸੂਸ ਹੋਇਆ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਧਾਰਮਿਕ ਪੱਖ ਵੱਲ ਵੀ ਜੋੜਿਆ ਜਾਵੇ, ਵੀ ਬਾਬਿਆਂ ਦੀ ਕਿਰਪਾ ਵੀ ਨਾਲ ਜੋੜੀ ਜਾਵੇ ਜਾਂ ਧਾਰਮਿਕ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਥੋੜ੍ਹੀਆਂ ਜਿਹੀਆਂ ਪਰਿਵਾਰਕ ਟਾਈਪ ਦੀਆਂ, ਤੇ ਇਹ ਮਹਿਸੂਸ ਕੀਤਾ ਗਿਆ ਹੈ ਤਾਂ ਫਿਲਮ ਬਣੀ ਹੈ ਜਾਂ ਫਿਰ ਮਤਲਬ ਪਤਾ ਲੱਗਾ ਕਿ ਅਸਲੇ ਨਾਲ ਹੋਣ ਵਾਲਾ ਕੁਝ ਨਹੀਂ ਹੈ?
ਨਹੀਂ, ਮੈਨੂੰ ਇਹ ਲੱਗਦਾ ਕਿ ਜਿਹੜੀਆਂ ਇਹ ਫਿਲਮਾਂ ਨਾ, ਸਪੈਸ਼ਲੀ ਜਿਨ੍ਹਾਂ ਦੇ ਵਿੱਚ ਇੱਕ ਸੁਨੇਹਾ ਹੁੰਦਾ ਨਾਲ ਐਡ, ਮਤਲਬ ਇਹ ਫਿਲਮਾਂ ਲੋਕਾਂ ਦੇ ਦਿਲਾਂ 'ਚ ਆਟੋਮੈਟਿਕਲੀ ਪਹਿਲਾਂ ਹੀ ਵਸੀਆਂ ਹੁੰਦੀਆਂ। ਤੁਸੀਂ ਜਦੋਂ ਫਿਲਮ ਦੀ ਲੁੱਕ ਦੇਖੋਗੇ, ਉੱਦਾਂ ਦੇ ਵਿਹੜੇ, ਉੱਦਾਂ ਦੇ ਘਰ, ਉੱਦਾਂ ਦੀਆਂ ਚੀਜ਼ਾਂ ਜੋ ਆਪਣੇ ਆਮ ਸਧਾਰਨ ਪਿੰਡਾਂ 'ਚ ਪਰਿਵਾਰਾਂ 'ਚ ਯੂਜ਼ ਕੀਤੀਆਂ ਜਾਂਦੀਆਂ, ਉੱਦਾਂ ਦੇ ਕੱਪੜੇ।
ਬਿਲਕੁਲ ਜੀ।
ਸੋ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਜ਼ਰੂਰੀ ਨਹੀਂ ਸੁਨੇਹੇ ਵਾਲੀ ਫਿਲਮ ਹੋਵੇ, ਜੇ ਕਾਮੇਡੀ ਦੀ ਫਿਲਮ ਹੈ ਜਾਂ ਸੁਨੇਹੇ ਵਾਲੀ ਫਿਲਮ ਹੈ ਜਾਂ ਜਿੱਦਾਂ ਵੀ ਜਨਰ ਵਾਲੀ ਹੈ, ਜਿੰਨਾ ਚਿਰ ਉਹ ਲੋਕਾਂ ਦੇ ਦਿਲ ਨੂੰ ਟੱਚ ਨਹੀਂ ਕਰੂਗੀ,
ਜੀ।
ਮਤਲਬ ਜਿੰਨਾ ਚਿਰ ਲੋਕਾਂ ਦੇ ਨਾਲ ਦਿਲਾਂ ਦੇ ਨਾਲ ਵਾਰਤਾਲਾਪ ਉਹਦੀ ਸਿੱਧੀ ਨਹੀਂ ਹੋਊਗੀ, ਓਨਾ ਚਿਰ ਉਹ ਫਿਲਮ ਕਾਮਯਾਬ ਨਹੀਂ ਹੋਊ। ਇਹ ਸਬਜੈਕਟ ਚੂਜ਼ ਕਰਨਾ, ਜਿਹੜਾ ਮੈਂ ਸ਼ੁਕਰਾਨਾ ਦਾ ਸਬਜੈਕਟ ਚੂਜ਼ ਕੀਤਾ, ਉਹਦੇ ਪਿੱਛੇ ਬੜਾ ਕਿ ਮੈਨੂੰ ਨਾ ਕਈ ਵਾਰੀ ਮੇਰੇ ਗਾਣੇ ਜਿੱਦਾਂ ਚੱਕਵੇਂ ਵੀ ਆਏ ਪਿੱਛੇ ਜੇ, ਰੋਮਾਂਟਿਕ ਵੀ ਆਏ, ਸਿਆਣੇ ਗੀਤ ਵੀ ਆਏ, ਉਹ ਕਈ ਵਾਰੀ ਤੁਹਾਡੀ ਇਮੇਜ ਬਣ ਜਾਂਦੀ ਹੈ ਇੱਕ ਯਾਰ ਇਹ ਬੰਦਾ ਇਦਾਂ ਦੇ ਹੋਊਗਾ।
ਨੈਚੁਰਲ।
ਹਾਲਾਂਕਿ ਮੈਂ ਆਪਦੇ ਗਾਣੇ, ਮੈਂ ਮਾਂ ਗਾਣਾ ਲਿਖਿਆ, ਮੈਂ ਬਾਪੂ ਗਾਣਾ ਲਿਖਿਆ, ਨਿੱਕੀ ਭੈਣੇ ਗਾਣਾ ਆਇਆ ਮੇਰਾ, ਫੈਮਿਲੀ ਫਰਸਟ ਗਾਣਾ ਆ, ਸ਼ੁਕਰਾਨਾ ਗੀਤ ਆਇਆ। ਮਤਲਬ ਮੈਂ ਮੇਰੀ ਇੱਕ ਡਿਫਰੈਂਟ ਸਾਈਡ ਵੀ ਹੈਗੀ ਆ ਐਜ਼ ਅ ਰਾਈਟਰ ਵੀ ਤੇ ਐਜ਼ ਅ ਪਰਸਨ ਵੀ।
ਹੂੰ
ਤੇ ਮੈਨੂੰ ਐ ਸੀ ਕਿ ਮੈਂ ਇਦਾਂ ਦਾ ਕਨਸੈਪਟ ਕਰਾਂ ਜੋ ਕਿ ਲੋਕਾਂ ਨੂੰ ਲੱਗੇ ਕਿ ਯਾਰ ਨਹੀਂ, ਅੰਮ੍ਰਿਤ ਮਾਨ ਸਾਡੇ ਵਰਗਾ ਹੀ ਹੈ, ਸਾਡਾ ਸਾਡੇ ਸਾਡੇ ਵਿਚਲਾ ਹੀ ਇੱਕ ਆਮ ਮੁੰਡਾ ਖੁੰਡਾ ਯਾਰ, ਆਪਾਂ ਇਹਨੂੰ ਮਤਲਬ ਕਈ ਵਾਰੀ ਪਰਸੈਪਸ਼ਨ ਗਲਤ ਬਣਾ ਲੈਂਦੇ ਆ, ਪਰ ਇਹ ਆਪਣੇ ਵਰਗਾ ਹੀ ਹੈ।
ਬਿਲਕੁਲ
ਸੋ ਮੇਰਾ ਉਹ ਬਹੁਤ ਵੱਡਾ ਫੈਕਟਰ ਸੀ ਇਸ ਫਿਲਮ ਨੂੰ ਯੈਸ ਕਰਨ ਦਾ ਕਿ ਯਾਰ ਪਰਿਵਾਰਕ ਫਿਲਮ ਹੈ, ਪਰਿਵਾਰ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਦਾ ਜੇ ਮੈਂ ਹਿੱਸਾ ਬਣ ਰਿਹਾ ਤਾਂ ਮੇਰੇ ਲਈ ਸਾਰੀ ਉਮਰ ਲਈ ਇੱਕ ਕਹਿੰਦੇ ਨਹੀਂ ਹੁੰਦੇ ਮੈਡਲ ਰਹਿੰਦਾ ਮੋਢੇ ਤੇ ਤਗਮਾ ਰਹਿੰਦਾ ਕਿ ਯਾਰ ਹਾਂ ਆਪਾਂ ਇੱਕ ਚੰਗੀ ਚੀਜ਼ ਦਾ ਹਿੱਸਾ ਬਣੇ।
ਜੀ। ਜੀ। ਮੇਰਾ ਸਿਰਫ
ਇਸ ਗੱਲ ਕਰਕੇ ਮੈਂ ਸ਼ੁਕਰਾਨਾ ਨੂੰ ਕੀਤਾ ਜੀ।
ਅੰਮ੍ਰਿਤ ਜੀ, ਮੇਰੀ ਜਿਹੜਾ ਮੇਰਾ ਸਵਾਲ ਵੈਸੇ ਆਪਣਾ ਸ਼ਾਇਦ ਕਿਸੇ ਹੋਰ ਪਾਸੇ ਘੁੰਮ ਗਿਆ, ਮੇਰਾ ਇਹ ਸੀਗਾ, ਆਪਾਂ ਚਲੋ ਲੜਾਈ ਵਾਲੀਆਂ ਫਿਲਮਾਂ ਜਾਂ ਮਾਰ ਧਾੜ ਵਾਲੀਆਂ ਫਿਲਮਾਂ ਬਣਾਈਆਂ, ਪਰ ਜਿਸੇ ਤਰੀਕੇ ਦਾ ਇਸ ਫਿਲਮ ਦਾ ਫਾਰਮੈਟ ਰੱਖਿਆ ਗਿਆ ਜਾਂ ਜੋ ਇਹਦੀ ਦਿੱਖ ਬਣਾਈ ਗਈ ਹੈ, ਆਪਾਂ ਨੂੰ ਇਹ ਨਹੀਂ ਲੱਗ ਰਿਹਾ ਸੀ ਕਿ ਹਾਂ ਇਹ ਇੱਦਾਂ ਦੀਆਂ ਫਿਲਮਾਂ ਹੀ ਆਉਣੀਆਂ ਚਾਹੀਦੀਆਂ, ਉਹਦੇ ਵਿੱਚ ਮਤਲਬ ਅਸਲਾ ਜਾਂ ਲੜਾਈ ਝਗੜੇ। ਚਲੋ ਬਹੁਤ ਪੁਰਾਣੀਆਂ ਫਿਲਮਾਂ ਵੀ ਆਉਂਦੀਆਂ ਰਹੀਆਂ, ਬਦਲਾ ਜੱਟੀ ਦਾ ਵੀ ਆਉਂਦੀ ਰਹੀ ਫਿਲਮ ਤੇ, ਹੈ ਨਾ, ਉਹ ਵੀ ਚੱਲੀਆਂ ਫਿਲਮਾਂ, ਬਟ ਇਹ ਹੈ ਕਿ ਪਰਿਵਾਰ ਦੇ ਨਾਲ ਜੁੜੀਆਂ ਫਿਲਮਾਂ ਹੀ ਬੈਟਰ ਹੈ, ਜਦ ਕਿ ਸੁਨੇਹਾ ਇੱਕ ਦਿੰਦੀਆਂ ਅੱਛਾ ਲੋਕਾਂ ਦੇ ਵਿੱਚ ਕਿ ਬਹੁਤ ਸਾਫ਼ ਸੁਥਰੀਆਂ ਫਿਲਮਾਂ, ਕਿਉਂਕਿ ਮੈਂ ਜੋ ਟ੍ਰੇਲਰ ਦੇਖਿਆ ਉੱਥੋਂ ਇਹੀ ਲੱਗਾ ਕਿ ਫਿਲਮ ਬੜੀ ਸਾਫ਼ ਸੁਥਰੀ ਔਰ ਭਾਸ਼ਾ ਦਾ ਬਹੁਤ ਵਧੀਆ ਇਸਤੇਮਾਲ ਕੀਤਾ ਗਿਆ ਪੰਜਾਬੀ ਦਾ, ਉਹਦੇ ਵਿੱਚ ਫੂਹੜ ਲੈਂਗੁਏਜ ਨਹੀਂ ਇਸਤੇਮਾਲ ਕੀਤੀ ਗਈ, ਗਾਲੀ ਗਲੋਚ ਨਹੀਂ ਹੈ ਉਹਦੇ ਵਿੱਚ, ਇੱਦਾਂ ਦਾ ਕੁਝ ਨਹੀਂ ਹੈ, ਹੈ ਨਾ।
ਬਿਲਕੁਲ, ਦੇਖੋ ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਤੁਸੀਂ ਮਾਰ ਧਾੜ ਵਾਲੀ ਫਿਲਮ ਕਰਦੇ ਹੋ, ਨੋ ਡਾਊਟ ਉੱਦਾਂ ਦੀ ਫਿਲਮਾਂ ਵੀ ਵਾਰਨਿੰਗ ਆਈ ਹੈ ਪਿੱਛੇ ਸੁਪਰ ਹਿੱਟ ਰਹੀ ਹੈ, ਪਰ ਦਾ ਥਿੰਗ is ਉਹਦੀ ਆਡੀਅੰਸ ਘੱਟ ਰਹਿ ਜਾਂਦੀ ਹੈ ਕਿਉਂਕਿ ਉਹਨੂੰ ਪਹਿਲਾਂ ਹੀ ਇੱਕ ਤਾਂ ਸਰਟੀਫਿਕੇਟ ਦਾ ਇਸ਼ੂ ਆ ਜਾਂਦਾ।
ਬਿਲਕੁਲ ਜੀ।
ਮਤਲਬ ਤੁਹਾਨੂੰ ਇਹ ਇਹ ਸਰਟੀਫਿਕੇਟ ਮਿਲਦਾ ਤਾਂ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨਹੀਂ ਜਾ ਸਕਦੇ ਜਾਂ ਅਠਾਰਾਂ ਤੋਂ ਬੱਚੇ। ਉੱਥੇ ਫਿਰ ਫੈਮਲੀਜ਼ ਓਵਰਆਲ ਇਕੱਠੀਆਂ ਜਾਣ ਤੋਂ ਗਰੇਜ਼ ਕਰਦੀਆਂ ਗਰੇਜ਼ ਕਰਦੀਆਂ ਤੇ ਉਹ ਚੀਜ਼ ਆਲਰੇਡੀ ਜਿਹੜੀ ਹੈ ਤੁਹਾਡੀ, ਤੁਹਾਨੂੰ ਇੱਕ ਮਾਈਨਸ ਪੁਆਇੰਟ ਆ ਤੁਹਾਡਾ।
ਜੀ ਜੀ।
ਪਰ ਜੇ ਫਿਲਮ ਬਣਾਈ ਹੀ ਉਸ ਮਕਸਦ ਨਾਲ ਗਈ ਹੋਵੇ ਕਿ ਮੈਂ ਸਿਰਫ ਮੰਡੀਰ ਟਾਰਗੇਟ ਕਰਨੀ ਹੈ, ਜਿੱਦਾਂ ਵਾਰਨਿੰਗ ਫਿਲਮ ਹੈ, ਉਹ ਯੂਥ ਦੀ ਮੰਡੀਰ ਦੀ ਫਿਲਮ ਸੀ, ਉਹ ਫਿਲਮ ਨੇ ਵੀ ਕੰਮ ਕੀਤਾ, ਉਹ ਫਿਲਮ ਨੇ ਵੀ ਮਤਲਬ ਸਕਸੈਸਫੁਲ ਰਹੀ ਫਿਲਮ। ਇਹੋ ਜਿਹੀ ਕੋਈ ਗੱਲ ਨਹੀਂ ਕਿ ਸਕਸੈਸ ਦਾ ਮਾਪਦੰਡ ਫੈਮਿਲੀ ਫਿਲਮ ਹੈ। ਸਕਸੈਸ ਦਾ ਮਾਪਦੰਡ ਇਹ ਹੈ ਕਿ ਜਿਹੜੀ ਫੈਮਿਲੀ ਫਿਲਮ ਹੈ ਉਹਦੇ ਵਿੱਚ ਇਹ ਐਡਵਾਂਟੇਜ ਜ਼ਰੂਰ ਆ ਜਾਂਦਾ ਕਿ ਕੰਪਲੀਟ ਫੈਮਿਲੀ ਜੇ ਉਹ ਵੀਹ ਜਣਿਆਂ ਦੀ ਹੈ, ਪੱਚੀ ਜਣਿਆਂ ਦੀ ਹੈ, ਤੀਹ ਜਣਿਆਂ ਦੀ ਹੈ, ਪੂਰੇ ਦਾ ਪੂਰਾ ਪਰਿਵਾਰ ਹੈ, ਉਹ ਸਾਰੇ ਜਾ ਸਕਦੇ ਆ ਇਕੱਠੇ, ਰੈਦਰ ਦੈਨ ਕਿ ਜਿਹੜੀਆਂ ਥੋੜ੍ਹੀਆਂ ਚੱਕਵੀਆਂ ਤੇ ਅਸਲੇ ਵਾਲੀਆਂ ਫਿਲਮਾਂ ਹੁੰਦੀਆਂ ਉਹਦੇ ਵਿੱਚ ਕੀ ਹੁੰਦਾ ਫਿਰ ਜਦੋਂ ਬੱਚੇ ਨਹੀਂ ਜਾ ਸਕਦੇ ਤਾਂ ਫੈਮਿਲੀ ਵੀ ਗਰੇਜ਼ ਕਰਦੀ ਹੈ ਜਾਣ।
ਜੀ ਜੀ।
ਸੋ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਫਰਕ ਜ਼ਰੂਰ ਪੈਂਦਾ, ਪਰ ਮੇਰੇ ਹਿਸਾਬ ਨਾਲ ਜੇ ਕੋਈ ਚੱਕਵੀਂ ਫਿਲਮ ਵੀ ਬਣਾਉਣੀ ਹੈ ਨਾ, ਉਹਦੇ ਵਿੱਚ ਵੀ ਮੈਂ ਹੁਣ ਦੇਖਿਆ ਬਹੁਤ ਸਾਰੇ ਮੈਸੇजेस ਹੁੰਦੇ ਆ। ਕਈ ਫਿਲਮਾਂ ਆਪਾਂ ਦੇਖਦੇ ਆ ਕਿ ਅਖੀਰ ਤੇ ਕੁਐਸਚਨ ਮਾਰਕ ਜਾਂ ਮੈਸੇਜ ਤੇ ਛੱਡੀ ਜਾਂਦੀ ਹੈ ਫਿਲਮ। ਜਿਵੇਂ ਡਾਕੂਆਂ ਦਾ ਮੁੰਡਾ ਇੱਕ ਬੜੀ ਜ਼ਬਰਦਸਤ ਫਿਲਮ ਸੀ, ਮੈਨੂੰ ਬੜੀ ਵਧੀਆ ਲੱਗਦੀ ਆ।
ਜੀ। ਹਾਂ।
ਉਹਦੇ ਉਹ ਸੀਗੀ ਵੀ ਫਿਲਮ ਚੱਕਵੀਂ, ਮਤਲਬ ਉਹਦੇ 'ਚ ਠਾਹ ਠੂ ਪੂਰਾ ਸੀ, ਪਰ ਉਹਦੇ ਵਿੱਚ ਮੈਸੇਜ ਤੇ ਸੁਨੇਹਾ ਵੀ ਬੜਾ ਜ਼ਬਰਦਸਤ ਸੀਗਾ ਕਿ ਨਸ਼ਿਆਂ ਦੇ ਵਿੱਚ ਕੁਝ ਨਹੀਂ ਪਿਆ।
ਹੂੰ
ਸੋ ਬੇਸਿਕਲੀ ਮੈਨੂੰ ਇਹ ਲੱਗਦਾ ਲੋਕਾਂ ਨੂੰ ਇੱਕ ਪੋਜ਼ਿਟਿਵਿਟੀ ਪਸੰਦ ਹੈ ਰੈਦਰ ਦੈਨ ਕਨਸੈਪਟ ਕੋਈ ਵੀ ਹੋਵੇ।
ਹੂੰ।
ਪੋਜ਼ਿਟਿਵ ਹੋਵੇ ਫਿਲਮ।
ਅੱਛਾ, ਫਿਲਮ ਦਾ ਆਪਾਂ ਬੈਕ ਆਉਂਦੇ ਆਪਣੀ ਫਿਲਮ ਦੇ ਉੱਤੇ, ਸ਼ੁਕਰਾਨਾ ਸਤਾਈ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਇਹਦੇ ਵਿੱਚ ਜੋ ਟ੍ਰੇਲਰ ਦੇਖ ਕੇ ਪਤਾ ਲੱਗਾ ਕਿ ਇਹ ਐਂਟੀ ਕਲਾਈਮੈਕਸ ਜਾਏਗੀ, ਕਿਉਂਕਿ ਸ਼ੁਕਰਾਨਾ ਉਹ ਵੀ ਤਾਂ ਹੋ ਸਕਦਾ ਕਿ ਜੋ ਵੀ ਹੈ ਨਾ ਪ੍ਰਮਾਤਮਾ ਦੀ ਰਜ਼ਾ ਹੈ ਉਹਦੇ 'ਚ ਰਹੋ ਤੇ ਸ਼ੁਕਰਾਨਾ ਕਰੋ, ਕਿਉਂਕਿ ਉਹਦੇ 'ਚ ਬੜਾ ਹੀ ਇੱਕ ਪਰਿਵਾਰਕ ਜੀ ਰਿਸ਼ਤਿਆਂ ਦੀ ਉਲਝਣ ਪੈਦਾ ਕੀਤੀ ਗਈ ਹੈ।
ਜੀ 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 ਜੀ।
ਕੀ ਕੀ ਹੋਣ ਵਾਲਾ ਹੈ?
ਸੋ ਮੈਂ ਇਹ ਫਿਲਮ ਦੇ ਵਿੱਚ ਇਹੀ ਹੈ ਨਾ ਜੀ, ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਲੇਅਰਸ ਨੇ।
ਜੀ
ਮਤਲਬ ਜਿਹੜਾ ਬੰਦਾ ਐਂਟਰਟੇਨਮੈਂਟ ਚਾਹੁੰਦਾ ਉਹਦੇ ਲਈ ਐਂਟਰਟੇਨਮੈਂਟ ਹੈ, ਜਿਹੜਾ ਬੰਦਾ ਚਾਹੁੰਦਾ ਹੈ ਕਿ ਫੈਮਿਲੀ ਵਾਲੀ ਫਿਲਮ 'ਚੋਂ ਕੋਈ ਮੈਸੇਜ ਜਾਂ ਸੁਨੇਹਾ ਮਿਲੇ, ਉਹ ਸੁਨੇਹਾ ਵੀ ਇਹਦੇ 'ਚ ਹੈਗਾ।
ਜੀ ਹੂੰ
ਕੋਈ ਬੰਦਾ ਚਾਹੁੰਦਾ ਕਿ ਫਿਲਮ ਦੇ ਵਿੱਚ ਮਿੱਠੇ ਮਿੱਠੇ ਗਾਣੇ ਜੇ ਵੀ ਹੋਣੇ ਚਾਹੀਦੇ ਆ, ਉਹ ਵੀ ਹੈਗੇ ਆ। ਸੋ ਫਿਲਮ ਸ਼ੁਕਰਾਨਾ ਵਿੱਚੋਂ ਇਹ ਪਤਾ ਲੱਗੂਗਾ ਕਿ ਕਈ ਵਾਰ ਜਿਹੜੇ ਤੁਹਾਡੇ ਸਵਾਲ ਦਾ ਜਵਾਬ ਹੈ ਕਿ ਕਈ ਵਾਰ ਨਾ ਆਪਾਂ ਮਟੀਰੀਅਲਿਸਟਿਕ ਚੀਜ਼ਾਂ ਜਿਹੜੀਆਂ, ਜ਼ਮੀਨ ਜਾਇਦਾਦ ਪੈਸਾ, ਇਹਨੂੰ ਨਾ ਆਪਾਂ ਰਿਸ਼ਤਿਆਂ ਤੋਂ ਉੱਪਰ, ਰਿਸ਼ਤਿਆਂ ਤੋਂ ਜ਼ਿਆਦਾ ਇੰਪੋਰਟੈਂਸ ਦੇ ਦਿੰਦੇ ਹਾਂ।
ਬਿਲਕੁਲ।
ਜਦੋਂ ਆਪਾਂ ਉਹਨੂੰ ਰਿਸ਼ਤਿਆਂ ਤੋਂ ਜ਼ਿਆਦਾ ਇੰਪੋਰਟੈਂਸ ਦੇ ਦਿੰਦੇ ਹਾਂ, ਉਸ ਕਰਕੇ ਜਿਹੜੇ ਰਿਸ਼ਤੇ ਆ ਉਹ ਤਾਰ-ਤਾਰ ਹੋ ਜਾਂਦੇ। ਇਕੱਠੇ ਰਹਿ ਕੇ, ਫੈਮਲੀਆਂ 'ਚ ਰਹਿ ਕੇ ਕਿਸ ਤਰੀਕੇ ਨਾਲ ਇੱਦਾਂ ਦੇ ਇਸ਼ੂ ਸੋਲਵ ਕਰਨੇ ਚਾਹੀਦੇ ਆ, ਕਿਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਤੇ ਕਿਸ ਤਰ੍ਹਾਂ ਸੋਚਣਾ ਚਾਹੀਦਾ, ਫਿਲਮ ਦੱਸੂਗੀ। ਮਤਲਬ ਮੈਂ ਹੁਣ ਡਿਟੇਲ 'ਚ ਦੱਸੂਗਾ ਤਾਂ ਐਵੇਂ ਫਿਲਮ ਦੀ ਕੋਈ ਗੱਲ ਨਾ ਬਾਹਰ ਆ ਜੇ। ਮਤਲਬ ਇਹੀ ਹੈ ਕਿ ਪਰਿਵਾਰਕ ਫਿਲਮ ਹੈ, ਆਲ ਇਨ ਆਲ ਤੁਸੀਂ ਜ਼ਰੂਰ ਦੇਖ ਕੇ ਆਉਣੀ ਆ ਸਾਰਿਆਂ ਨੇ।
ਮਤਲਬ ਤੁਹਾਡਾ ਕਹਿਣ ਦਾ ਕਿ ਜਿਹੜੇ ਸਾਡੇ ਆਪਣੇ ਲੋਕ ਇੱਥੇ ਬਾਹਰ ਆਏ ਨੇ, ਆਸਟ੍ਰੇਲੀਆ ਦੇ ਵਿੱਚ, ਅਮਰੀਕਾ, ਇੰਗਲੈਂਡ ਵਰਗੇ ਕੰਟਰੀਜ਼ 'ਚ ਰਹਿ ਰਹੇ ਨੇ, ਤੇ ਬਹੁਤ ਸਾਰੀ ਇਹਨਾਂ ਦੇ ਨਾਲ ਵੀ ਸਮੱਸਿਆਵਾਂ ਆਈਆਂ ਹੋਣਗੀਆਂ, ਨੈਚੁਰਲੀ ਰਿਸ਼ਤੇ ਬਾਅਦ ਵਿੱਚ ਵੀ ਟੁੱਟੇ ਹੋਣਗੇ ਜ਼ਮੀਨ ਨੂੰ ਲੈ ਕੇ, ਜਾਇਦਾਦ ਨੂੰ ਲੈ ਕੇ, ਤੇ ਇਹਨਾਂ ਵਾਸਤੇ ਸੁਨੇਹਾ ਹੈ ਕਿ ਆਪਣੀ ਲਾਈਫ ਨੂੰ ਥੋੜ੍ਹਾ ਜਿਹਾ ਹੋਰ ਮੋਲਡ ਕੀਤਾ ਜਾਏ।
ਹਾਂਜੀ ਜੀ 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 ਮੈਂ ਇਹੀ ਗੱਲ ਕਹੂੰਗਾ ਕਿ ਰਿਸ਼ਤੇ ਦੁਬਾਰਾ ਨਹੀਂ ਮਿਲਣੇ, ਖਾਸ ਤੌਰ ਤੇ ਜੋ ਖੂਨ ਦੇ ਰਿਸ਼ਤੇ ਹੈ, ਜੋ ਆਪਣੇ ਹੈ, ਇਹ ਆਪਾਂ ਚੂਜ਼ ਨਹੀਂ ਕੀਤੇ, ਵਾਹਿਗੁਰੂ ਨੇ ਆਪਾਂ ਨੂੰ ਉੱਦਾਂ ਦੇ ਘਰਾਂ ਦੇ ਵਿੱਚ, ਉਹਨਾਂ ਰਿਸ਼ਤਿਆਂ ਦੇ ਵਿੱਚ ਜਨਮ ਦਿੱਤਾ। ਤਾਂ ਮੈਨੂੰ ਐਂ ਲੱਗਦਾ ਕਿ ਸਾਰੀਆਂ ਚੀਜ਼ਾਂ ਸਾਈਡ ਤੇ ਰੱਖ ਕੇ, ਚਾਹੇ ਕੋਈ ਐਨ ਆਰ ਆਈ ਭਰਾ ਚਾਹੇ ਇੱਥੋਂ ਦੇ, ਮੈਂ ਸਾਰਿਆਂ ਨੂੰ ਕਹੂੰਗਾ ਜ਼ਮੀਨਾਂ ਜਾਇਦਾਦਾਂ ਨਾਲੋਂ ਆਪਣਿਆਂ ਨੂੰ ਪ੍ਰਾਇਓਰਿਟੀ ਦਿਓ, ਕਿਉਂਕਿ ਅਖੀਰ ਤੇ ਬੰਦਾ ਜਦੋਂ ਦੁਨੀਆ ਛੱਡ ਕੇ ਜਾਣ ਦਾ ਟਾਈਮ ਆਉਂਦਾ ਉਹਨੂੰ ਆਪਣੇ ਹੀ ਯਾਦ ਆਉਂਦੇ, ਉਦੋਂ ਜ਼ਮੀਨਾਂ ਨਹੀਂ ਯਾਦ ਰਹਿ ਜਾਂਦੀਆਂ।
ਜੀ।
ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਕੱਠੇ ਰਹੋ, ਖੁਸ਼ ਰਹੋ।
ਤੇ ਇਕੱਠੇ ਹੋ ਕੇ ਫਿਰ ਕਿਸ ਤਰੀਕ ਨੂੰ ਆਉਣਾ ਹੈ ਜੀ ਇਹਨਾਂ ਨੇ?
ਸਤਾਈ ਸਤੰਬਰ ਨੂੰ film overall world wide release ਹੋ ਰਹੀ ਹੈ, ਤਾਂ ਸਾਰੇ ਜਾਣਿਆਂ ਨੇ, ਅਸੀਂ ਲਿਸਟਿੰਗ ਥੀਏਟਰਸ ਦੀਆਂ ਪਾਵਾਂਗੇ, ਸਾਰੇ ਇਕੱਠੇ ਹੋ ਕੇ ਜ਼ਰੂਰ ਸਾਡੀ ਫਿਲਮ ਦੇਖਣਾ।
ਜੀ, ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਸਰ ਕਿ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਮਸ਼ਹੂਰ ਗਾਇਕ ਨੇ, ਅਦਾਕਾਰ ਨੇ, ਸਾਡੇ ਸ਼ੋਅ ਦੇ ਵਿੱਚ ਅੱਜ ਜੁੜੇ ਹੋਏ ਨੇ ਅੰਮ੍ਰਿਤ ਮਾਨ ਜੀ, ਤੇ ਆਪਣੀ ਆਉਣ ਵਾਲੀ ਫਿਲਮ ਸ਼ੁਕਰਾਨਾ ਜੋ ਕਿ ਸਤਾਈ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਉਹਦੇ ਬਾਰੇ ਦਿਲਚਸਪ ਉਹਨਾਂ ਨੇ ਗੱਲਾਂ ਕੀਤੀਆਂ ਨੇ ਸਾਡੇ ਨਾਲ। ਕਹਾਣੀ ਦੇ ਕੁਝ ਉਹਨਾਂ ਨੇ ਪਹਿਲੂ ਵੀ ਸਾਂਝੇ ਕੀਤੇ, ਵੈਸੇ ਸਮਝਾਇਆ ਤਾਂ ਉਹਨਾਂ ਨੇ ਹੈ ਬੜੇ ਆਰਾਮ ਦੇ ਨਾਲ, ਇੱਕ ਤੀਰ ਛੱਡਿਆ, ਤੁਸੀਂ ਜੇ ਫੜ ਲਓ ਤਾਂ ਵਧੀਆ ਗੱਲ ਹੈ ਵੀ ਕਿੱਧਰ ਨੂੰ ਕਿਹੜੀ ਗੱਲ ਕਿੱਧਰ ਨੂੰ ਜਾ ਰਹੀ ਹੈ। ਖੈਰ, ਉਹਨਾਂ ਦੇ ਕਿਰਦਾਰ ਦੀ ਗਹਿਰਾਈ ਜਿਹੜੀ ਉਹਨਾਂ ਨੇ ਦੱਸੀ ਹੈ ਕਿ ਕੀ ਹੈ ਹੋਣ ਵਾਲਾ, ਤੇ ਜੋ ਅਸੀਂ ਸਵਾਲ ਪੁੱਛਿਆ ਸੀ ਕਿ ਕਲਾਈਮੈਕਸ ਕਿੱਧਰ ਨੂੰ ਜਾਏਗਾ, ਉਹ ਵੀ ਉਹਨਾਂ ਨੇ ਤੁਹਾਨੂੰ ਦੱਸਤਾ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸ਼ੁਕਰਾਨਾ ਵੀ ਸਿਰਫ ਮਨੋਰੰਜਨ ਨਹੀਂ ਬਲਕਿ ਸੂਝਵਾਨ ਜਿਹੜਾ ਸੋਚ ਵਧੂ ਸੁਨੇਹਾ ਇਹ ਲੋਕਾਂ ਤੱਕ ਲੈ ਕੇ ਆਏਗੀ। ਅੰਮ੍ਰਿਤ ਮਾਨ ਜੀ ਦੇ ਪੱਖੋਂ ਇਹ ਨਵਾਂ ਪ੍ਰੋਜੈਕਟ ਨਿਸ਼ਚਿਤ ਤੌਰ ਤੇ ਹਿੱਟ ਸਾਬਤ ਹੋਏਗਾ, ਕਿਉਂਕਿ ਜਿਵੇਂ ਸੰਗੀਤ ਵਿੱਚ ਉਹਨਾਂ ਨੇ ਆਪਣੇ ਫੈਨਸ ਦੇ ਦਿਲਾਂ 'ਚ ਜਗ੍ਹਾ ਬਣਾਈ ਹੈ ਨਾ, ਫਿਲਮਾਂ ਵਿੱਚ ਵੀ ਵੱਡੀ ਛਾਪ ਛੱਡ ਰਹੇ ਨੇ। So sir, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਲਈ ਤੇ ਸਾਡੀ ਦਿਲੋਂ ਇੱਛਾ ਹੈ ਕਿ film super hit duper hit ਹੋਵੇ।
Thank you, thank you by, Thank you ਬਾਈ ਜੀ, ਸੋ ਮਚ, ਸ਼ੁਕਰੀਆ।
Thank you sir, thank you ਜੀ।